ਗੁੱਡ ਮਾਰਨਿੰਗ ਜੀ ਸਾਰੇ ਦੋਸਤਾਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦਾ ਆਪਣਾ ਵਲੌਗ ਸ਼ੁਰੂ ਕਰਦੇ ਹਾਂ ਨਵਾਂ। ਤੇ ਟਾਈਮ ਹੋ ਚੁੱਕਿਆ ਜੀ 8:15 ਤੇ ਆਪਾਂ ਨਹਾ ਧੋ ਕੇ ਹੋ ਗਏ ਰੈਡੀ ਤੇ ਹੁਣ ਆਪਾਂ ਚੱਲੇ ਹਾਂ ਡਿਊਟੀ। ਤੇ ਉਸ ਤੋਂ ਬਾਅਦ ਫਿਰ ਅੱਗੇ ਦਾ ਜਿਵੇਂ ਵੀ ਕੋਈ ਮਾਲਕ ਦੀ ਕਿਰਪਾ ਕਰੀ ਦਿਨ ਦੇ ਵਿੱਚ ਜਿਵੇਂ ਵੀ ਆਪਣਾ ਦਿਨ ਵਿਚਰੂਗਾ, ਉਸ ਹਿਸਾਬ ਨਾਲ ਆਪਾਂ ਵੀਡੀਓ ਬਣਾਉਂਦੇ ਰਹਾਂਗੇ। ਤਾਂ ਠੀਕ ਆ ਫਿਰ ਦੋਸਤੋ, ਹੁਣ ਚੱਲਦੇ ਹਾਂ ਡਿਊਟੀ, ਨਹਾ ਧੋ ਕੇ ਹੋ ਗਏ ਰੈਡੀ, ਤਾਂ ਮਿਲਦੇ ਹਾਂ ਅੱਗੇ। ਲਓ ਜੀ, ਆਪਾਂ ਹਾਜ਼ਰ ਹੋ ਚੁੱਕੇ ਹਾਂ ਡਿਊਟੀ ਤੇ, ਹੁਣ ਆਪਾਂ ਗੱਡੀ ਸਟਾਰਟ ਕਰਦੇ ਹਾਂ। ਕੱਲ੍ਹ ਦਾ ਦਿਨ ਤਾਂ ਮਿੱਤਰੋ ਬਹੁਤ ਵਧੀਆ ਲੰਘਿਆ ਆਪਣਾ, ਤੇ ਪਰ ਉਹ ਐਂ ਵੀ ਸ਼ਾਮ ਤੱਕ ਥੱਕ ਵੀ ਗਏ ਸੀ। ਕੱਲ੍ਹ ਆਪਾਂ ਗਏ ਸੀ ਬਠਿੰਡੇ ਕਿਲ੍ਹਾ ਘੁੰਮਣ, ਤੇ ਜੇ ਕਿਸੇ ਵੀਰ ਭੈਣ ਨੇ ਨਹੀਂ ਵਲੌਗ ਦੇਖਿਆ ਤਾਂ ਜ਼ਰੂਰ ਦੇਖ ਲਿਓ ਆਪਣਾ ਉਹ ਵਲੌਗ ਕੱਲ੍ਹ ਵਾਲਾ ਬਠਿੰਡੇ। ਤਾਂ ਅੱਜ ਹੁਣ ਆਪਾਂ ਡਿਊਟੀ ਤੇ ਹਾਜ਼ਰ ਹੋ ਗਏ, ਹੁਣ ਆਪਾਂ ਚੱਲੇ ਹਾਂ ਸੰਗਰੂਰ ਨੂੰ ਤੇ ਰਾਹ ਦੇ ਵਿੱਚ ਬਣਾਵਾਂਗੇ ਫਿਰ ਵੀਡੀਓ। ਠੀਕ ਆ ਫਿਰ ਮਿੱਤਰੋ, ਮਿਲਦੇ ਹਾਂ ਅੱਗੇ ਸੰਗਰੂਰ। ਲਓ ਵੀ ਮਿੱਤਰੋ, ਉੱਪਰ ਆ ਕੇ ਆਪਾਂ ਥੋੜ੍ਹਾ ਜਿਹਾ ਕੀਤਾ ਤੋਰਾ ਫੇਰਾ, ਕੁਛ ਦੇਰ ਤੋਰਾ ਫੇਰਾ ਕਰਕੇ ਫਿਰ ਚੱਲਾਂਗੇ ਥੱਲੇ। ਲਓ ਵੀ ਮਿੱਤਰੋ, ਹੁਣ ਆਪਾਂ ਚੱਲਦੇ ਹਾਂ ਥੱਲੇ, ਗੱਡੀ 'ਚ ਬਹਿੰਦੇ ਆਂਗੇ, ਥੱਕ ਗਏ। ਉਸ ਤੋਂ ਬਾਅਦ ਟਾਈਮ ਹੋ ਚੁੱਕਿਆ ਹੈਗਾ, 11 ਵੱਜ ਚੁੱਕੇ ਨੇ ਟਾਈਮ, ਤੇ 12:30 ਵਜੇ ਖਾਵਾਂਗੇ ਆਪਾਂ ਰੋਟੀ। ਉਸ ਤੋਂ ਪਹਿਲਾਂ ਬਾਜ਼ਾਰੋਂ ਜਾ ਕੇ ਲਿਆਵਾਂਗੇ ਦਹੀਂ। ਲਓ ਵੀ ਮਿੱਤਰੋ, ਹੁਣ ਆਪਾਂ ਖਾਣ ਲੱਗੇ ਹਾਂ ਰੋਟੀ ਤੇ ਟਾਈਮ ਦੇਖਦੇ ਹਾਂ ਟਾਈਮ ਕਿੰਨਾ ਹੋ ਗਿਆ। ਟਾਈਮ ਹੋ ਗਿਆ ਜੀ 1:05 ਤੇ ਲੰਚ 'ਚ ਹੈ ਆਪਣੇ ਕੋਲੇ ਦਹੀਂ, ਖੀਰਾ ਤੇ ਸਬਜ਼ੀ, ਆਲੂ ਬੈਂਗਣੀ ਤੇ ਰੋਟੀ। ਤੇ ਲਓ ਫਿਰ ਮਿੱਤਰੋ, ਆਪਾਂ ਛਕਦੇ ਹਾਂ, ਸ਼ੁਕਰ ਆ ਮਾਲਕ ਦਾ। ਲਓ ਵੀ ਆਪਾਂ ਵੇਟ ਕਰ ਰਹੇ ਹਾਂ ਸਮਾਨ ਆਉਣ ਦੀ। ਲਓ ਵੀ ਮਿੱਤਰੋ, ਚੱਲ ਪਏ ਸੰਗਰੂਰ ਤੋਂ ਰਾਮਪੁਰੇ ਨੂੰ।
ਤਾਂ ਲਓ ਵੀ ਮਿੱਤਰੋ, ਆਪਾਂ ਡਿਊਟੀ ਤੋਂ ਆ ਚੁੱਕੇ ਹਾਂ ਘਰੇ ਤੇ ਟਾਈਮ ਹੋ ਗਿਆ 6 ਵੱਜਣ ਵਾਲੇ ਆ, 5 ਮਿੰਟ ਰਹਿ ਗਏ। ਤੇ ਉਸ ਤੋਂ ਬਾਅਦ ਹੁਣ ਆਪਾਂ ਤੰਨੂ ਉਡੀਕਦੇ ਹਾਂ। ਡਰੈਸ ਕਰ ਲਈ ਆਪਾਂ ਚੇਂਜ, ਲੋਅਰ ਪਾ ਲਈ ਤੇ ਟੀ-ਸ਼ਰਟ ਪਾ ਲਈ। ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਜਿੰਮ। ਹੁਣ ਤੰਨੂ ਨੂੰ ਆਉਣ ਦਿਓ, ਫਿਰ ਆਪਾਂ ਚੱਲਾਂਗੇ ਜਿੰਮ। ਤੰਨੂ ਵਾਸਤੇ ਹੋਈ ਜਾਂਦਾ ਪਾਣੀ ਗਰਮ, ਤੰਨੂ ਆਊਗਾ, ਨਹਾਊਗਾ, ਫਿਰ ਉਹ ਤੋਂ ਬਾਅਦ ਜਿੰਮ ਚੱਲਾਂਗੇ। ਹਾਂਜੀ, ਹੋ ਗਿਆ ਪਾਣੀ ਗਰਮ? ਚਲੋ ਠੀਕ। ਤੁਹਾਨੂੰ ਦਿਖਾਉਣੇ ਆਪਣਾ ਬਾਹਰਲਾ ਦ੍ਰਿਸ਼। ਆਹ ਦੇਖੋ ਖੇਤਾਂ ਦਾ ਨਜ਼ਾਰਾ। ਤੰਨੂ ਆ ਗਿਆ, ਥੋੜਾ ਜਿਹਾ ਦਮ ਦੁਮ ਲੈਣ ਦਿਓ ਇਹਨੂੰ, ਨਹਾਉਣ ਦਿਓ ਤੇ ਫਿਰ ਉਸ ਤੋਂ ਬਾਅਦ ਚੱਲਦੇ ਜਿੰਮ। ਕਿਉਂ ਵੀ ਤੰਨੂ?
ਚੱਲ ਬਣਾ ਜੀ।
ਕੀ ਲਾਉਣਾ ਅੱਜ ਫਿਰ ਆਪਾਂ?
ਜੋ ਲਵਾ ਦੋਗੇ ਡੈਡੀ ਜੀ, ਲਾ ਲਾਂਗੇ।
ਐ ਨਹੀਂ, ਐਕਸਰਸਾਈਜ਼ ਦਾ ਦੱਸ ਕੀ। ਲੋ ਵੀ ਮਿੱਤਰੋ, ਇੰਨੇ ਆਪਾਂ ਲਿਖ ਦਈਏ ਹਿਸਾਬ, ਕੱਲ ਦਾ ਲਿਖਿਆ ਨਹੀਂਗਾ ਡੇਅਰੀ ਤੇ। ਜਿਹੜਾ ਕੋਈ ਆਪਣਾ ਡੇਲੀ ਖਰਚਾ ਹੁੰਦਾ, ਉਹ ਆਪਾਂ ਲਿਖ ਦਈਦਾ ਵਾ। ਲਓ ਵੀ ਮਿੱਤਰੋ, ਆਪਾਂ ਹਿਸਾਬ ਕਿਤਾਬ ਲਿਖਤਾ। ਹੁਣ ਤੰਨੂ ਨਹਾਉਂਦਾ ਤੇ ਉਦੋਂ ਬਾਅਦ ਫਿਰ ਆਪਾਂ ਚੱਲਦੇ ਆਂਗੇ ਜਿੰਮ।
ਆਈ ਮੰਮੀ ਐ ਜੇ ਕਰਦੀ ਹੁੰਦੀ ਨਾ ਕਿਰੜੀ, ਐ ਨੱਪ ਕੇ ਜੀ ਕਰਦੀ।
ਹਾਂ, ਭੇਜ ਦਿਆ ਕਰੋ ਫਿਰ ਕਿਰਨ ਨੂੰ ਵੀ ਜਿੰਮ 'ਚ। ਮੇਰਾ ਵਜਨ ਵੀ ਘਟ ਗਿਆ, ਮੇਰਾ 4 ਕਿਲੋ ਵਜਨ ਘਟ ਗਿਆ। ਪਹਿਲਾਂ ਤਾਂ ਮੇਰਾ ਬਾਹਲਾ ਵਜਨ ਹੋਇਆ ਪਿਆ ਸੀ, ਹੁਣ ਤਾਂ 4 ਕਿਲੋ ਘਟ ਗਿਆ।
ਮੇਰਾ ਕਿੰਨਾ ਹੁੰਦਾ ਵਾ?
ਤੇਰਾ ਲਿਖ ਲਿਆ ਸੀ ਤੂੰ ਉਹਦੇ?
65 ਕਿਲੋ ਮੇਰੇ ਉਹ ਯਾਦ।
ਨਹੀਂ, ਉਹਦੇ 65 ਸੀਗਾ ਜਿੱਦੇ ਆਪਾਂ ਤੋਲਿਆ ਸੀ। 64 ਸੀ ਮੈਨੂੰ ਲੱਗਦਾ।
64 ਸੀ? ਚੱਲ 64 ਰੱਖ ਤੂੰ।
ਆਇਆ ਯਾਰ ਤੰਨੂ, ਟਾਈਮ ਬਹੁਤ ਲਾਉਣਾ ਤੂੰ। ਉਹ ਦੇਖੋ ਜੀ, ਹਲੇ ਖੜਾ ਤਿਆਰ ਵਿਆਰੀ ਹੋਈ ਜਾਂਦਾ। ਟਾਈਮ ਕਿੰਨਾ ਹੋ ਗਿਆ? ਤਾਂ ਲਓ ਵੀ ਮਿੱਤਰੋ, ਆਪਾਂ ਜਿੰਮ 'ਚ ਪਹੁੰਚ ਚੁੱਕੇ ਹਾਂ ਤੇ ਹੁਣ ਆਪਾਂ ਸਰੀਰ ਕਰ ਰਹੇ ਹਾਂ ਵਾਰਮ ਅਪ। ਸਰੀਰ ਵਾਰਮ ਅਪ ਕਰਨ ਤੋਂ ਬਾਅਦ ਫਿਰ ਆਪਾਂ ਸ਼ੁਰੂ ਕਰਾਂਗੇ ਲੈਟਸ ਦੀ ਐਕਸਰਸਾਈਜ਼। ਉਹ ਆ ਤੰਨੂ ਵੀ ਲਾਊਗਾ ਤੇ ਬਣੇ ਰਹੋ ਫਿਰ ਆਪਣੇ ਨਾਲ ਇਸ ਵਲੌਗ ਦੇ ਵਿੱਚ।
ਚੰਗਾ ਵੀ ਫਿਰ ਮਿੱਤਰੋ, ਜਿਮ ਆਪਣੀ ਹੋ ਗਈ ਕੰਪਲੀਟ ਤੇ ਹੁਣ ਆਪਾਂ ਚੱਲੇ ਆਂ ਘਰ ਨੂੰ। ਉਹ ਦੇਖੋ ਇੱਕ ਮੁੰਡਾ ਪਾਵਰ ਲਿਫਟਰ ਪਾਵਰ ਲਾਈ ਜਾਂਦਾ, ਸਕੈਟ ਲਾਈ ਜਾਂਦਾ। ਉਹ ਵੀ ਮਿੱਤਰੋ ਜਿਮ ਚੋਂ ਆ ਚੁੱਕੇ ਆ, ਆ ਕੇ ਮੂੰਹ ਹੱਥ ਧੋ ਕੇ ਬਹਿ ਗਏ। ਹੁਣ ਕਰਦੇ ਆ ਥੋੜਾ ਚਿਰ ਰੈਸਟ, ਫਿਰ ਖਾਵਾਂਗੇ ਖਾਣਾ। ਤਾਂ ਲਓ ਫਿਰ ਮਿੱਤਰੋ, ਖਾਣਾ ਆਪਣਾ ਹੋ ਗਿਆ ਰੈਡੀ ਤੇ ਹੁਣ ਆਪਾਂ ਖਾਣਾ ਖਾਣ ਲੱਗੇ ਆ। ਖਾਣੇ ਦੇ ਵਿੱਚ ਆਪਣੇ ਕੋਲੇ ਕੀ ਕੁਛ ਹੈ, ਉਹ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਖਾਣੇ ਦੇ ਵਿੱਚ ਹੈਗੀ ਆਪਣੇ ਕੋਲੇ ਕਰੇਲਿਆਂ ਦੀ ਸਬਜ਼ੀ, ਰੋਟੀ ਤੇ ਸਲਾਦ। ਸਲਾਦ ਹੈਗਾ ਖੀਰਾ। ਚੰਗਾ ਜੀ ਮਿੱਤਰੋ, ਰੋਟੀ ਪਾਣੀ ਆਪਾਂ ਛਕ ਲਈ ਤੇ ਹੁਣ ਆਪਾਂ ਬਸ ਪੈਣ ਜਾ ਰਹੇ ਹਾਂ। ਤੇ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਭ ਨੂੰ ਦੋ ਟਾਈਮ ਦਾ ਖਾਣਾ ਦੇਵੇ ਮਾਲਕ, ਇਹੀ ਦੁਆ ਗੀ ਮਾਲਕ ਮੂਹਰੇ। ਸਾਰੇ ਆਪਣੇ ਸਰੋਤਿਆਂ ਨੂੰ ਦਿਲੋਂ ਧੰਨਵਾਦ ਸਾਰਿਆਂ ਦਾ ਜਿਹੜੇ ਆਪਣਾ ਚੈਨਲ ਦੇਖਦੇ ਆ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕਰਿਆ ਚੈਨਲ, ਬਹੁਤ ਬਹੁਤ ਤੁਹਾਡਾ ਧੰਨਵਾਦ ਵੀਰੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤਾਂ ਠੀਕ ਆ, ਫਿਰ ਮਿਲਦੇ ਆ ਕਿਸੇ ਹੋਰ ਅਗਲੇ ਵਲੌਗ ਦੇ ਵਿੱਚ ਤੇ ਆਪਾਂ ਆਪਣੇ ਇਸ ਵਲੌਗ ਨੂੰ ਹੁਣ ਇੱਥੇ ਹੀ ਐਂਡ ਕਰਦੇ ਆ। ਤਾਂ ਠੀਕ ਆ ਵੀਰੇ, ਸਾਰਿਆਂ ਦਾ ਰੱਬ ਰਾਖਾ।